ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਫਿਰ ਤੋਂ ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਮੁਖਤਿਆਰਨਾਮਾ ਆਮ ਦੇ ਬਾਰੇ, ਜਿਹਨੂੰ ਅਸੀਂ power of attorney, general power of attorney ਵੀ ਕਹਿ ਦਿੰਦੇ ਆ। ਇਸ ਮੁਖਤਿਆਰਨਾਮਾ ਆਮ ਨੂੰ ਕਰਵਾਉਣ ਦੇ ਲਈ ਸਾਨੂੰ ਕੀ ਕੀ ਡਾਕੂਮੈਂਟਸ ਦੀ ਜ਼ਰੂਰਤ ਪੈਂਦੀ ਹੈ ਅਤੇ ਇਸ ਉੱਪਰ ਕੀ ਖਰਚਾ ਆਉਂਦਾ ਹੈ, ਇਸ ਦੇ ਬਾਰੇ ਅੱਜ ਅੱਜ ਆਪਾਂ ਜਿਹੜਾ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਇਸ ਤਰ੍ਹਾਂ ਦੀਆਂ ਨੌਲੇਜ ਵਾਲੀਆਂ ਵੀਡੀਓ ਸਾਡੇ ਚੈਨਲ ਤੇ ਅਕਸਰ ਆਉਂਦੀਆਂ ਰਹਿੰਦੀਆਂ ਨੇ। ਤੇ ਹੁਣ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਮੁਖਤਿਆਰਨਾਮਾ ਆਮ ਕੀ ਹੁੰਦਾ ਹੈ ਦੋਸਤੋ? ਮੁਖਤਿਆਰਨਾਮਾ ਆਮ ਦਾ ਮਤਲਬ ਹੁੰਦਾ ਹੈ ਕਿ ਜਦੋਂ ਕੋਈ ਜ਼ਮੀਨ ਦਾ ਮਾਲਕ ਆਪਣੀ ਕਿਸੇ ਵੀ ਪਿੰਡ ਜਾਂ ਸ਼ਹਿਰ ਦੀ ਪ੍ਰਾਪਰਟੀ ਦੀ ਜਿਹੜੀ ਖੁਦ ਹਾਜ਼ਰ ਰਹਿ ਕੇ ਦੇਖਭਾਲ ਨਹੀਂ ਕਰ ਸਕਦਾ, ਤਾਂ ਉਹ ਜਿਹੜੀ ਆਪਣੀ ਪ੍ਰਾਪਰਟੀ ਦੀ ਦੇਖਭਾਲ ਕਰਨ ਦੇ ਹੱਕ ਹੈ ਜਿਹੜੇ ਕਿਸੇ ਦੂਸਰੇ ਵਿਅਕਤੀ ਜਾਂ ਔਰਤ ਨੂੰ ਦੇ ਦਿੰਦਾ ਹੈ, ਜਿਸ ਨੂੰ ਅਸੀਂ ਮੁਖਤਿਆਰਨਾਮਾ ਆਮ ਕਹਿ ਦਿੰਦੇ ਹਾਂ। ਜਿਸ ਵਿਅਕਤੀ ਨੂੰ ਮੁਖਤਿਆਰਨਾਮਾ ਆਮ ਦਿੱਤਾ ਜਾਂਦਾ ਹੈ, ਉਹ ਜੋ ਵੀ ਮੁਖਤਿਆਰਨਾਮੇ ਦੇ ਵਿੱਚ ਉਹ ਲਿਖ ਕੇ ਦਿੰਦਾ ਹੈ ਮਾਲਕ ਕਿ ਉਸ ਦੀ ਪ੍ਰਾਪਰਟੀ ਨੂੰ ਅੱਗੇ ਚਾਹੇ ਵੇਚੇ, ਵੱਟੇ, ਠੀਕ ਹੈ ਜੀ, ਚਾਹੇ ਉਸ ਨੂੰ ਉਸ ਸੰਬੰਧੀ ਕੋਈ ਕੇਸ ਕਰੇ, ਭਾਵ ਪ੍ਰਾਪਰਟੀ ਸੰਬੰਧੀ ਹਰ ਪ੍ਰਕਾਰ ਦੀ ਕਾਰਵਾਈ ਜਿਹੜਾ ਉਹ ਕਰ ਸਕਦਾ ਹੈ, ਜਾਂ ਜੋ ਵੀ ਉਹ ਅਧਿਕਾਰ ਦੇਵੇ ਮੁਖਤਿਆਰਨਾਮੇ ਦੇ ਵਿੱਚ ਲਿਖ ਦਿੱਤੇ ਜਾਂਦੇ ਨੇ। ਮੁਖਤਿਆਰਨਾਮੇ ਦੇ ਵਿੱਚ ਕੀ ਹੁੰਦਾ ਹੈ? ਜੋ ਵੀ ਜ਼ਮੀਨ ਜਾਇਦਾਦ, ਚਾਹੇ ਉਹ ਕਿਸੇ ਵੀ ਪਿੰਡ ਸ਼ਹਿਰ ਦੀ ਹੋਵੇ, ਇੱਕ ਜਗ੍ਹਾ ਦੀ ਹੋਵੇ ਜਾਂ ਇੱਕ ਤੋਂ ਜ਼ਿਆਦਾ ਦੀ ਹੋਵੇ ਜਾਂ ਪੂਰੇ ਭਾਰਤ ਵਰਸ਼ ਵਿੱਚ ਕਿਤੇ ਵੀ ਹੋਵੇ, ਮੁਖਤਿਆਰਨਾਮਾ ਦੇ ਵਿੱਚ ਸਾਰੀ ਪ੍ਰਾਪਰਟੀ ਜਿਹੜੀ ਆ ਜਾਂਦੀ ਹੈ ਉਸ ਦੇ ਵਿੱਚ, ਜਿਸ ਨੂੰ ਅਸੀਂ ਮੁਖਤਿਆਰਨਾਮਾ ਆਮ ਕਹਿੰਦੇ ਹਾਂ। ਇੱਕ ਹੁੰਦਾ ਹੈ ਮੁਖਤਿਆਰਨਾਮਾ ਖਾਸ, ਇਸ ਦੇ ਬਾਰੇ ਅਸੀਂ ਕੱਲ੍ਹ ਵਾਲੀ ਵੀਡੀਓ ਵਿੱਚ ਗੱਲ ਕਰਾਂਗੇ ਜਾਂ ਆਉਣ ਵਾਲੀ ਵੀਡੀਓ ਜਾਂ ਜਦੋਂ ਵੀ ਟਾਈਮ ਮਿਲਿਆ ਆਪਾਂ ਉਸ ਉੱਪਰ ਵੀਡੀਓ ਬਣਾ ਦੇਵਾਂਗੇ। ਸੋ ਹੁਣ ਮੁਖਤਿਆਰਨਾਮਾ ਦੀ ਗੱਲ ਕਰਦੇ ਹਾਂ ਕਿ ਇਸ ਦੇ ਲਈ ਕੀ ਕੀ ਡਾਕੂਮੈਂਟਸ ਦੀ ਜ਼ਰੂਰਤ ਪੈਂਦੀ ਹੈ। ਮੁਖਤਿਆਰਨਾਮਾ ਆਮ ਕਰਵਾਉਣ ਦੇ ਲਈ ਜੋ ਵਿਅਕਤੀ ਮੁਖਤਿਆਰਨਾਮਾ ਆਮ ਕਰਵਾਉਣਾ ਚਾਹੁੰਦਾ ਹੈ, ਉਸ ਦੇ I D proof ਦੇ ਵਜੋਂ ਆਧਾਰ ਕਾਰਡ, ਠੀਕ ਹੈ, ਇਸ ਤੋਂ ਇਲਾਵਾ ਜਿਸ ਦੇ ਹੱਕ ਵਿੱਚ ਹੋ ਰਿਹਾ ਹੈ ਉਸ ਦਾ ਆਧਾਰ ਕਾਰਡ, ਇੱਕ ਗਵਾਹ ਦਾ ਆਧਾਰ ਕਾਰਡ ਅਤੇ ਇੱਕ ਨੰਬਰਦਾਰ ਜਾਂ ਫਿਰ ਕਿਸੇ ਵੀ ਪੰਚ, ਸਰਪੰਚ ਜਾਂ ਐਮ ਸੀ ਦਾ ਜਿਹੜਾ ਉਹਨਾਂ ਦਾ I D proof ਲੱਗੇਗਾ। ਜੋ ਵੀ ਗਵਾਹ ਹਨ ਉਹ ਜਿੱਥੋਂ ਦਾ ਵਿਅਕਤੀ ਹੈ, ਠੀਕ ਹੈ, ਉੱਥੋਂ ਦੀ ਹੋਣੇ ਚਾਹੀਦੇ ਹਨ, ਕਿਉਂਕਿ ਉਹਨਾਂ ਨੇ ਸ਼ਨਾਖਤ ਕਰਨੀ ਹੁੰਦੀ ਹੈ ਕਿ ਇਸ ਵਿਅਕਤੀ ਨੂੰ ਅਸੀਂ ਜਾਣਦੇ ਹਾਂ। ਹੁਣ ਗੱਲ ਕਰਦੇ ਹਾਂ ਮੁਖਤਿਆਰਨਾਮਾ ਦੇ ਜਿਹੜਾ ਕਰਵਾਉਣ ਉੱਪਰ ਕੀ ਖਰਚਾ ਆਉਂਦਾ ਹੈ। ਮੁਖਤਿਆਰਨਾਮਾ ਦੇ ਉੱਪਰ ਜੇਕਰ ਖਰਚੇ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜਿਹੜਾ ਮੁਖਤਿਆਰਨਾਮਾ ਆਮ ਨੂੰ ਜਿਹੜਾ ਔਨਲਾਈਨ ਜਿਹੜੀ ਉਸ ਦੀ ਰਜਿਸਟ੍ਰੇਸ਼ਨ ਕੀਤੀ ਜਾਂਦੀ ਹੈ। ਔਨਲਾਈਨ ਰਜਿਸਟ੍ਰੇਸ਼ਨ ਕਰਨ 'ਤੇ ਜਿਹੜੀ ਸਾਡੀ ਅਪੁਆਇੰਟਮੈਂਟ ਲਈ ਜਾਂਦੀ ਹੈ, ਉਸ ਦੇ ਉੱਪਰ ਪੰਜ ਸੌ ਰੁਪਏ ਖਰਚਾ ਆਉਂਦਾ ਹੈ। ਇਸ ਤੋਂ ਬਾਅਦ ਜਿਹੜੀ ਇਸ ਦੀ ਕੁਝ ਫੀਸਾਂ ਭਰੀਆਂ ਜਾਂਦੀਆਂ ਹਨ, ਜਿਸ ਦੇ ਵਿੱਚ ਇਸ ਦੇ ਰਜਿਸਟ੍ਰੇਸ਼ਨ ਚਾਰਜਸ ਆ ਜਾਂਦੇ ਨੇ, ਠੀਕ ਹੈ ਜੀ।
ਸਟਾਮ ਆ ਜਾਂਦਾ ਹੈ। ਸਟਾਮ ਕਿੰਨੇ ਦਾ ਲੱਗਦਾ ਹੈ? ਸਟਾਮ ਲੱਗਦਾ ਜੀ ਇਸ ਉੱਪਰ ਦੋ ਹਜ਼ਾਰ ਦਾ, ਜੇਕਰ ਇਸ ਦੇ ਵਿੱਚ ਜਿਹੜੀ ਵਿਅਕਤੀਆਂ ਦੀ ਗਿਣਤੀ ਹੈ ਉਹ ਪੰਜ ਜਾਂ ਪੰਜ ਤੋਂ ਘੱਟ ਹੈ। ਜੇਕਰ ਪੰਜ ਤੋਂ ਜ਼ਿਆਦਾ ਹੈ ਤਾਂ ਜਿਹੜਾ ਸਟਾਮ ਵੀ ਜਿਹੜਾ ਚਾਰ ਹਜ਼ਾਰ ਦਾ ਲੱਗੇਗਾ। ਇਸ ਤੋਂ ਬਾਅਦ ਇੱਕ ਰਜਿਸਟ੍ਰੇਸ਼ਨ ਫੀਸ ਭਰੀ ਦੀ ਹੈ ਜੋ ਜੋ ਕਿ ਟੋਟਲ ਚਾਰ ਸੌ ਰੁਪਈਆ ਹੁੰਦੀ ਹੈ। ਉਸ ਉਹ ਦੋਵਾਂ ਵਿੱਚ ਹੀ ਇੱਕੋ ਜਿਹੀ ਹੁੰਦੀ ਹੈ, ਬੇਸ਼ੱਕ ਪੰਜ ਵਿਅਕਤੀ ਹੈ ਜਾਂ ਪੰਜ ਤੋਂ ਜ਼ਿਆਦਾ ਨੇ, ਠੀਕ ਹੈ ਜੀ, ਉਹ ਚਾਰ ਸੌ ਹੀ ਰਹਿਣ ਵਾਲੀ ਹੈ। ਇਸ ਤੋਂ ਬਾਅਦ ਇੱਕ ਫੈਸਿਲੀਟੇਸ਼ਨ ਚਾਰਜਸ ਹੁੰਦੇ ਨੇ, ਉਹ ਵੀ ਦੋ ਹਜ਼ਾਰ ਹੀ ਹੁੰਦਾ ਹੈ ਦੋਨਾਂ ਦੇ ਵਿੱਚ, ਚਾਹੇ ਉਹ ਪੰਜ ਵਿਅਕਤੀ ਹੈ ਚਾਹੇ ਪੰਜ ਤੋਂ ਜ਼ਿਆਦਾ ਨੇ। ਇਸੇ ਤਰ੍ਹਾਂ ਹੀ ਪੇਸਟਿੰਗ ਫੀਸ ਵੀ ਦੋਵਾਂ ਦੇ ਵਿੱਚ ਹੀ ਦੋ ਸੌ ਰਹਿਣ ਵਾਲੀ ਹੈ। ਕੁੱਲ ਮਿਲਾ ਕੇ ਜਿਹੜੀ ਸਾਡੀ ਜਿਹੜੀ ਫੀਸ ਬਣਦੀ ਹੈ ਉਹ ਹੈ ਜੀ ਛਿਆਲੀ ਸੌ ਅਤੇ ਪਸ ਪਲੱਸ ਜਿਹੜਾ ਪੰਜ ਸੌ ਅਪੁਆਇੰਟਮੈਂਟ ਵਾਲਾ ਮਿਲਾ ਕੇ ਇਕਵੰਜਾ ਸੌ ਰੁਪਈਆ ਜਿਹੜੀ ਇਸ ਦੀ ਜਿਹੜੀ ਸਰਕਾਰੀ ਫੀਸ ਬਣਦੀ ਹੈ। ਬਾਕੀ ਦੀ ਜੋ ਸਾਡੀ ਕਾਰਵਾਈ ਹੈ ਉਹ ਹੁੰਦੀ ਹੈ ਵਸੀਕਾ ਨਵੀਸ ਦੀ, ਜੋ ਵੀ ਇਸਨੂੰ ਤਿਆਰ ਕਰਦਾ ਹੈ ਉਸ ਦੇ ਆਪਣੇ ਚਾਰਜਸ ਹੁੰਦੇ ਨੇ, ਜੋ ਵੀ ਪੰਜ ਸੌ ਜਾਂ ਹਜ਼ਾਰ ਰੁਪਈਆ ਉਹਨਾਂ ਦਾ ਜੋ ਵੀ ਖਰਚਾ ਆਉਂਦਾ ਹੈ ਜਾਂ ਇੱਕ ਡਾਕੂਮੈਂਟ ਤਿਆਰ ਕਰਨ 'ਤੇ, ਉਹ ਉਸ ਤੋਂ ਅਲੱਗ ਤੋਂ ਹੁੰਦੇ ਨੇ, ਠੀਕ ਹੈ ਜੀ। ਮੰਨ ਕੇ ਚੱਲੋ ਤੁਸੀਂ ਜੇਕਰ ਇਕਵੰਜਾ ਸੌ ਰੁਪਈਆ ਸਰਕਾਰੀ ਫੀਸ ਵੀ ਹੈ, ਤੁਹਾਡਾ ਪੰਜ ਸੱਤ ਸੌ ਜੇ ਹੋਰ ਵੀ ਲੱਗ ਜਾਂਦਾ ਹੈ, ਤੁਹਾਡਾ ਜਿਹੜਾ ਪਚਵੰਜਾ ਸੌ ਤੋਂ ਲੈ ਕੇ ਛੇ ਹਜ਼ਾਰ ਤੱਕ ਜਿਹੜਾ ਇਹ ਮੁਖਤਿਆਰਨਾਮਾ ਆਮ ਕੰਪਲੀਟ ਹੋ ਜਾਂਦਾ ਹੈ। ਸੋ ਜੇਕਰ ਦੋਸਤੋ ਅੱਜ ਦੀ ਵੀਡੀਓ ਵਧੀਆ ਲੱਗੀ ਹੋਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਆਉਣ ਵਾਲੀ ਵੀਡੀਓ ਆਪਾਂ ਫਿਰ ਤੋਂ ਕਿਸੇ ਨਾ ਕਿਸੇ ਵਸੀਕੇ ਦੇ ਉੱਪਰ ਬਣਾਵਾਂਗੇ, ਇਸ ਨੂੰ ਕਿਵੇਂ ਕਰਵਾਇਆ ਜਾਂਦਾ, ਕੀ ਡਾਕੂਮੈਂਟਸ ਅਤੇ ਕੀ ਕੀ ਖਰਚ ਆਉਂਦਾ ਹੈ। ਬਾਕੀ ਤੁਸ ਤੁਸੀਂ ਕਿਸ ਉੱਪਰ ਚਾਹੁੰਦੇ ਹੋ ਕਿ ਵੀਡੀਓ ਬਣਾਈ ਜਾਵੇ, ਕਮੈਂਟ ਜ਼ਰੂਰ ਕਰਿਓ। ਇਸ ਤੋਂ ਪਹਿਲਾਂ ਵੀ ਮੈਂ ਦੋ ਵਸੀਕਿਆਂ ਦੇ ਉੱਪਰ ਵੀਡੀਓ ਬਣਾ ਚੁੱਕਾ ਹਾਂ, ਜਿਸ ਦੇ ਵਿੱਚ ਤਬਦੀਲ ਮਲਕੀਅਤ ਅਤੇ ਇੱਕ ਆਪਣਾ ਵਸੀਅਤ, ਠੀਕ ਹੈ ਜੀ। ਉਹ ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀਆਂ ਤਾਂ ਤੁਸੀਂ ਵੀਡੀਓ ਲਿਸਟ ਵਿੱਚ ਜਾ ਕੇ ਦੇਖ ਸਕਦੇ ਹੋ। ਬਾਕੀ ਮੈਂ ਉਸ ਦਾ ਲਿੰਕ ਵੀ ਜਿਹੜਾ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਅੱਜ ਦੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।